ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਪਿੰਡ ਮੁਹਾਰ ਜਮਸ਼ੇਰ, ਜੋ ਕਿ ਤਿੰਨ ਪਾਸੋਂ ਪਾਕਿਸਤਾਨ ਅਤੇ ਇੱਕ ਪਾਸੋਂ ਸਤਲੁਜ ਦਰਿਆ ਨਾਲ ਘਿਰਿਆ ਹੈ, ਵਿੱਚ ਸਤਲੁਜ ਦਰਿਆ ਦਾ ਪਾਣੀ ਜੋ ਪਾਕਿਸਤਾਨ ਵਿੱਚ ਜਾਂਦਾ ਹੈ, ਸਤਲੁਜ ਦਰਿਆ ਤੋਂ ਵਾਪਸ ਹੁੰਦਾ ਹੋਇਆ ਖੇਤਾਂ ਵਿੱਚ ਵੜ ਗਿਆ ਸੀ, ਜਿਸ ਕਰਕੇ ਕਿਸਾਨ ਪਰੇਸ਼ਾਨ ਸਨ। ਜਿਸ ਤੋਂ ਬਾਅਦ ਅੱਜ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਸਮੂਹ ਸਰਕਾਰੀ ਦਲ ਬਦਲ ਲੈ ਕੇ ਉੱਥੇ ਪੁੱਜੇ ਅਤੇ ਕਿਸਾਨਾਂ ਦਾ ਹਾਲ ਚਾਲ ਜਾਣਿਆ, ਉਹਨਾਂ ਨਾਲ ਗੱਲਬਾਤ ਕੀਤੀ। ਉੱਥੇ ਫੌਜ ਦੇ ਅਧਿਕਾਰੀ ਵੀ ਮੌਜੂਦ ਰਹੇ ਅਤੇ ਗੱਲਬਾਤ ਦੌਰਾਨ ਜੋ ਵੀ ਹੱਲ ਨਿਕਲਿਆ ਹੈ, ਉਹ ਅਧਿਕਾਰੀਆਂ ਨੂੰ ਫੌਰੀ ਤੌਰ ਤੇ ਕਰਨ ਨੂੰ ਕਿਹਾ ਹੈ ਅਤੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਲੋਕਾਂ ਨੂੰ ਆ ਰਹੀ ਮੁਸ਼ਕਲ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੀ ਹੈ ਅਤੇ ਕਰਦੀ ਰਹੇਗੀ। ਇਸ ਮੌਕੇ ਬੋਲਦੇ ਹੋਏ ਪਿੰਡ ਦੇ ਸਰਪੰਚ ਅਤੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹੈਲੋ। ਆਏ ਸਰ ਸਾਹਿਬ, ਸਕੂਲ ਚ, ਸਕੂਲ ਚ ਆ ਜਾਓ।
ਨਹੀਂ ਤੇ ਇੰਨੇ ਦਿਨਾਂ ਦੀ ਇਹਨਾਂ ਦੀ ਪੇ ਕੱਟ ਦੋ ਨਾ।
ਸਕੂਲ ਚ ਆ
ਠੀਕ ਹੈ, ਫਿਰ ਇਹਨਾਂ ਨੇ ਕੰਮ ਕੀ ਫੜਿਆ ਜੀ?
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਐਮਐਲਏ ਸਾਹਿਬ ਤੁਹਾਡੇ ਇੱਥੇ ਪਹੁੰਚੇ ਆ, ਕਿਸ ਤਰ੍ਹਾਂ ਦੇ ਹਾਲਾਤ ਨੇ ਮੁਹਾਰ ਜਮਸ਼ੇਰ ਦੇ?
ਹਾਲਾਤ ਤਾਂ ਮੁਹਾਰ ਜਮਸ਼ੇਰ ਦੇ ਮਾੜੇ ਹੀ ਆ। ਜਦੋਂ ਪੂਰਾ ਫਸਲ ਤਿਆਰ ਹੋ ਜਾਂਦਾ ਹੈ, ਉਦੋਂ ਪਾਣੀ ਆ ਜਾਂਦਾ ਹੈ। ਬਾਕੀ ਸਾਡੇ ਐਮਐਲਏ ਸਾਹਿਬ ਚੰਗੇ ਆ, ਹਰ ਥਾਂ ਤੇ ਹਰ ਮੁਸ਼ਕਲ ਤੇ ਸਾਡੇ ਨਾਲ ਖੜੇ ਆ। ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਹੁੰਦੀ ਹੈ, ਪਹਿਲਾਂ ਹੀ ਤਿਆਰ ਖੜੇ ਹੁੰਦੇ ਆ ਸਾਡੇ ਵਾਸਤੇ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਹੜ੍ਹਾਂ ਨੂੰ ਰੋਕਥਾਮ ਦੇ ਲਈ?
ਹੜ੍ਹਾਂ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਮੁਹਾਰ ਜਮਸ਼ੇਰ ਪਹੁੰਚੇ, ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ ਔਰ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਦੇਖੋ, ਜੋ ਸਾਡਾ ਪਿੰਡ ਮੁਹਾਰ ਜਮਸ਼ੇਰ ਹੈ, ਜੋ ਤਕਰੀਬਨ ਲਗਭਗ ਚਾਰਾਂ ਪਾਸੋਂ ਹੀ ਜਿਹੜਾ ਸਰਹੱਦ ਦੇ ਨਾਲ ਪਾਕਿਸਤਾਨ ਦੇ ਵੱਲੋਂ ਘਿਰਿਆ ਹੋਇਆ ਹੈ ਔਰ ਵਿੱਚ ਸਾਡਾ ਇਹ ਪਿੰਡ ਆਉਂਦਾ ਹੈ। ਔਰ ਇਸ ਤੋਂ ਨਾਲ ਹੀ ਜਿਹੜਾ ਪਿੰਡ ਦੇ ਬਿਲਕੁਲ ਹੀ ਸਤਲੁਜ ਦਰਿਆ ਜਿਹੜਾ ਨਿਕਲਦਾ ਹੈ ਔਰ ਇਹ ਦਰਿਆ ਦੇ ਦੂਸਰੇ ਸਾਈਡ ਇਹ ਪਿੰਡ ਵਸਿਆ ਹੈ। ਔਰ ਇਹ ਪਾਣੀ ਜੋ ਦੇਖ ਰਹੇ ਹਾਂ ਆਪਾਂ ਸਾਰਾ, ਇਹ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜਾ ਪਾਣੀ ਆਇਆ ਹੈ, ਉਹਨਾਂ ਦੇ ਫਲੱਡ ਜਾਂ ਉਹਨਾਂ ਦੇ ਜਿਹੜੇ ਦਰਿਆ ਨੇ, ਉਹ ਜਿਹੜਾ ਪਾਣੀ ਬੈਕ ਮਾਰਿਆ ਹੈ, ਤਾਂ ਉਹਦੇ ਨਾਲ ਸਾਡੀਆਂ ਕੁਝ ਫਸਲਾਂ ਦਾ ਵੀ ਨੁਕਸਾਨ ਹੋਇਆ ਹੈ। ਤਾਂ ਅੱਜ ਸਾਡੇ ਨਾਇਬ ਤਹਿਸੀਲਦਾਰ ਸਾਹਿਬ, ਸਾਰੇ ਅਫਸਰ ਸਾਹਿਬਾਨ ਨਾਲ ਲੈ ਕੇ ਮੈਂ ਆਇਆ ਸੀ ਔਰ ਸਾਡੇ ਕਿਸਾਨਾਂ ਨੂੰ, ਸਾਡੇ ਲੋਕਾਂ ਨੂੰ ਮਿਲੇ ਹਾਂ ਔਰ ਉਹਨਾਂ ਨੂੰ ਹੌਸਲਾ ਦਿੱਤਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਸਰਕਾਰ ਤੁਹਾਡੇ ਨਾਲ ਖੜੀ ਹੈ। ਜੋ ਵੀ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੀ ਵੱਧ ਤੋਂ ਵੱਧ ਜਿਹੜੀ ਹੈ ਅਸੀਂ ਆਪਦੇ ਵੱਲੋਂ ਭਰਪਾਈ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਔਰ ਇਹ ਜੋ ਵੀ ਸਮੱਸਿਆ ਆ ਰਹੀ ਹੈ, ਸਿਰਫ ਜਿਹੜਾ ਪਾਕਿਸਤਾਨ ਵਾਲੇ ਸਾਈਡ ਤੋਂ ਜਿਹੜਾ ਪਾਣੀ ਆ ਰਿਹਾ ਹੈ, ਇਹ ਉਹਦੇ ਕਰਕੇ ਆ ਰਹੀ ਹੈ। ਔਰ ਇਹਦੇ ਵਿੱਚ ਜੋ ਵੀ ਜਿੰਨਾ ਵੀ ਬਣਦਾ ਹੈ, ਸਾਡੇ ਕਿਸਾਨਾਂ ਦਾ ਜਿੰਨਾ ਵੀ ਕੋਈ ਨੁਕਸਾਨ ਹੋਇਆ, ਜਿੰਨਾ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਹੈ ਉਹ ਅਸੀਂ ਦੇਵਾਂਗੇ।
ਸਰ, ਕਿੰਨੇ ਕੁ ਰਕਬੇ ਦਾ ਇੱਥੇ ਨੁਕਸਾਨ ਹੋ ਚੁੱਕਿਆ ਜੀ?
ਤਕਰੀਬਨ 350 ਕਿੱਲੇ ਦੇ ਆਸ-ਪਾਸ ਜਿਹੜਾ ਹੈ ਇਹ ਪਾਣੀ ਵਿੱਚ ਐਂਟਰ ਕੀਤਾ ਹੈ ਔਰ ਪਿੰਡ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਘਿਰਿਆ ਹੋਇਆ ਪਾਕਿਸਤਾਨ ਦੇ ਤਿੰਨ ਚਾਰੇ ਪਾਸੋਂ, ਔਰ ਇੱਕ ਪੁਲ ਹੈ ਜਿੱਥੇ ਆਪਾਂ ਖੜੇ ਹਾਂ, ਜਿਹੜਾ ਇਹ ਰਸਤਾ ਲੱਗਦਾ ਇਧਰੋਂ। ਔਰ ਜਿਹੜੇ ਲੋਕ ਵੀ ਨੇ ਸਾਡੇ ਬੜੇ ਦਲੇਰ ਨੇ, ਜੋ ਅੱਜ ਵੀ ਉੱਥੇ ਬੈਠੇ ਨੇ। ਪਿੱਛੇ ਜੰਗ ਦਾ ਮਾਹੌਲ ਆਇਆ ਤਾਂ ਸਾਡੇ ਲੋਕ ਉਦੋਂ ਵੀ ਇੱਥੇ ਬੈਠੇ ਰਹੇ ਔਰ ਮੈਂ ਲੋਕਾਂ ਦੇ ਇਸ ਦਲੇਰੀ ਦੀ, ਮੈਂ ਜਿਹੜੀ ਸਾਡੇ ਲੋਕ ਇਹ ਦਲੇਰੀ ਹੌਸਲਾ ਅਫਜ਼ਾਈ ਦੀ ਮੈਂ ਦਾਦ ਦਿੰਨਾ, ਜੋ ਇਹ ਲੋਕ ਸਾਡੇ ਇੱਥੇ ਬੜੇ ਦਲੇਰੀ ਨਾਲ ਬੈਠੇ ਨੇ।
ਸਰ, ਆਉਣ ਵਾਲੇ ਟਾਈਮ ਦੇ ਵਿੱਚ ਜੇ ਪਾਣੀ ਪਿੱਛੋਂ ਛੱਡਿਆ ਜਾਂਦਾ ਤਾਂ ਹੜ੍ਹਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਵੇਖੋ, ਹਜੇ ਕੋਈ ਐਡੀ ਸਾਨੂੰ ਨਹੀਂ ਉਮੀਦ ਕੋਈ ਪਾਣੀ ਛੱਡਿਆ ਜਾਊਗਾ, ਹਜੇ ਸਥਿਤੀ ਕੰਟਰੋਲ ਦੇ ਵਿੱਚ ਹੈ। ਜੇਕਰ ਕੋਈ ਇਹੋ ਜਿਹੀ ਸਥਿਤੀ ਆਉਂਦੀ ਹੈ ਕਿ ਪਿੱਛੋਂ ਪਾਣੀ ਛੱਡਿਆ ਜਾਂਦਾ ਤਾਂ ਉਹਦੇ ਸਾਨੂੰ ਲੋਕਾਂ ਦੇ ਬਚਾਅ ਲਈ ਜਾਂ ਕਿਵੇਂ ਅਸੀਂ ਲੋਕਾਂ ਨੂੰ ਸੰਭਾਲਣਾ ਹੈ, ਸਾਡੇ ਪਿੰਡਾਂ ਨੂੰ ਸੰਭਾਲਣਾ ਹੈ, ਉਹਦੇ ਸਾਰੇ ਪ੍ਰਬੰਧ ਜਿਹੜੇ ਅਸੀਂ ਚੰਗੇ ਤਰੀਕੇ ਨਾਲ ਕੀਤੇ ਹੋਏ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।